ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹੋ ਰਿਹਾ ਜੀ ਫਤਿਹਗੜ੍ਹ ਨੂੰ ਰਵਾਨਾ। ਸਾਰੀ ਸੰਗਤ ਚੱਲੀ ਸੀਗੀ ਫਤਿਹਗੜ੍ਹ ਸਾਹਿਬ। ਅਸੀਂ ਵੀ ਜਾ ਰਹੇ ਸੀਗੇ ਤੇ ਟਰਾਲੀ ਟਰੂਲੀ ਕੀਤੀ ਸੀ ਤਿਆਰ ਸਾਰਿਆਂ ਨੇ। ਰਸਤੇ 'ਚ ਪਹੁੰਚੇ, ਰਸਤੇ ਸਾਨੂੰ ਮਿਲ ਗਿਆ ਇੱਕ ਲੰਗਰ ਦਾ ਹਾਲ, ਜਿੱਥੇ ਫੋਟੋ ਸ਼ੂਟ ਵੀ ਹੋਇਆ ਥੋੜ੍ਹਾ ਮੋਟਾ। ਦਹਿੜੂ ਪਿੰਡ ਵਿਖੇ ਇਹ ਲੰਗਰ ਦਾ ਪ੍ਰੋਗਰਾਮ ਜਿਹੜਾ ਸੀ, ਬਹੁਤ ਵਧੀਆ ਲੱਗਿਆ ਹੋਇਆ ਸੀਗਾ ਤੇ ਆਨੰਦ ਆ ਗਿਆ ਲੰਗਰ ਪਾਣੀ ਛਕ ਕੇ। ਤੇ ਇਹਨਾਂ ਦਾ ਪ੍ਰਬੰਧ ਵੀ ਬਹੁਤ ਹੀ ਵਧੀਆ ਸ਼ਾਨਦਾਰ ਸੀਗਾ ਪਿੰਡ ਨਿਵਾਸੀਆਂ ਦਾ। ਤੇ ਇਹ ਤੋਂ ਬਾਅਦ ਅਸੀਂ ਚਾਲੇ ਪਾਏ ਤੇ ਥੋੜ੍ਹਾ ਮੋਟਾ ਸਾਡਾ ਫੋਟੋ ਸ਼ੂਟ ਵੀ ਹੋਇਆ ਸੀਗਾ। ਫਤਿਹਗੜ੍ਹ ਸਾਹਿਬ ਅਸੀਂ ਪਹੁੰਚੇ, ਪਹੁੰਚ ਕੇ ਟਰਾਲੀ ਲਾਏ ਸਾਰਿਆਂ ਯਾਰਾਂ ਦੋਸਤਾਂ ਨੇ ਟਰਾਲੀ ਬੈਗ ਬੂਗ ਲਵਾਈ ਸੀਗੀ। ਚਲੋ ਬੈਗ ਬੂਗ ਲਵਾਈ ਤੇ ਟਰਾਲੀ ਅਸੀਂ ਪਹੁੰਚੇ ਇੱਥੇ। ਅਸੀਂ ਤੰਬੂ ਲਾਉਣਾ ਸੀਗਾ, ਤੰਬੂ ਦਾ ਵੀ ਪ੍ਰੋਗਰਾਮ ਕਰਨਾ ਸੀਗਾ। ਅਸੀਂ ਵੀ ਤੰਬੂ ਲਾਉਣ ਲੱਗੇ ਤਾਂ ਚਲੋ ਤੰਬੂ ਬਾਬਾ ਜੀ ਨੇ ਬਹੁਤ ਹੀ ਵਧੀਆ ਸ਼ਾਨਦਾਰ ਤੰਬੂ ਲਾਤਾ ਸੀਗਾ। ਸਾਨੂੰ ਬਹੁਤ ਵਧੀਆ ਲੱਗਿਆ ਤੰਬੂ ਬਾਬਾ ਜੀ ਨੇ ਲਾਇਆ। ਤੇ ਬਾਬਾ ਕਹਿੰਦਾ ਮੈਂ ਹੀ ਲਾਊਂਗਾ ਤੰਬੂ, ਹੋਰ ਕਿਸੇ ਨੇ ਲਾਉਣਾ ਹੀ ਨਹੀਂਗਾ। ਮੈਂ ਚਲੋ ਠੀਕ ਹੈ ਬਾਈ, ਇਹ ਗੱਲ।
ਤੰਬੂ ਲਗਾਉਣ ਤੋਂ ਬਾਅਦ ਅਸੀਂ ਆਏ ਬਾਹਰ ਤੇ ਥੋੜ੍ਹਾ ਘੁੰਮਣ, ਦੇਖਣ ਮਾਹੌਲ ਕਿਵੇਂ ਦਾ ਫਤਿਹਗੜ੍ਹ ਸਾਹਿਬ ਦਾ। ਤੇ ਫਤਿਹਗੜ੍ਹ ਸਾਹਿਬ ਦਾ ਹਰ ਮਾਹੌਲ ਦੇਖਣ ਤੋਂ ਬਾਅਦ ਸਾਨੂੰ ਸਮਝ ਲੱਗੀ ਵੀ ਇੱਥੇ ਵੀ ਤੇ ਇੱਥੇ ਰਸ਼ ਤੇ ਭੀੜ ਅਸੀਂ ਦੇਖਿਆ ਵੀ ਕਾਹਦੀ ਲੱਗੀ ਹੋਈ ਆ ਇੰਨੀ ਸੰਗਤ ਜਿਹੜੀ ਸੀਗੀ। ਇੱਥੇ ਸੈਂਡਵਿਚ ਚੱਲ ਰਿਹਾ ਸੀਗਾ ਲੰਗਰ ਹਾਲ 'ਚ, ਬਹੁਤ ਜ਼ਿਆਦਾ ਕਤਾਰ ਤੇ ਭੀੜ ਲੱਗੀ ਹੋਈ ਸੀਗੀ। ਅਸੀਂ ਫਿਰ ਸ਼ਾਮ ਨੂੰ ਆਏ ਤੇ ਸ਼ਾਮ ਨੂੰ ਦੇਖਿਆ ਅਸੀਂ ਵੀ ਕਿੰਨੀ ਬਹੁਤ ਜ਼ਿਆਦਾ ਰਸ਼ ਤੇ ਮਤਲਬ ਲਾਈਨ ਦੂਰ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਟਰਾਲੀਆਂ ਦੀਆਂ ਫਤਿਹਗੜ੍ਹ ਸਾਹਿਬ ਤੇ। ਬਹੁਤ ਹੀ ਜ਼ਿਆਦਾ ਰਸ਼, ਇੰਨਾ ਰਸ਼ ਕੁਝ ਕਹਿ ਨਹੀਂ ਸਕਦੇ। ਮਤਲਬ ਜਿੰਨਾ ਵੀ ਸਾਡਾ ਉੱਧਰ ਜਿਹੜਾ ਹਾਲ ਸੀਗਾ, ਜਿੱਥੇ ਅਸੀਂ ਰੁਕੇ ਹੋਏ ਸੀਗੇ, ਸਾਰਾ ਭਰ ਗਿਆ ਸੀ ਟੋਟਲੀ। ਬਹੁਤ ਵੱਡਾ ਉਹ ਹਾਲ ਸੀਗਾ। ਤੇ ਇਹ ਤੋਂ ਬਾਅਦ ਅਸੀਂ ਲੰਗਰ ਪਾਣੀ ਛਕਣ ਦੀ ਤਿਆਰੀ 'ਚ ਸੀਗੇ ਤੇ ਸਾਨੂੰ ਬਾਬਾ ਜੀ ਮਿਲ ਗਏ, ਉਹ ਕਹਿੰਦੇ ਇੱਥੇ ਲੰਗਰ ਪਾਣੀ ਛਕ ਲਈਏ। ਮੈਂ ਕਿਹਾ ਜ਼ਰੂਰ ਜੀ। ਤੇ ਇੱਥੇ ਅਸੀਂ ਲੰਗਰ ਪਾਣੀ ਛਕਿਆ। ਬਾਬਾ ਜੀ ਦੀ ਥੋੜ੍ਹੀ ਮੋਟੀ ਚਲੋ ਅਸੀਂ ਐਡਿਟਿੰਗ, ਫੋਟੋ, ਵੀਡੀਓ ਥੋੜ੍ਹੀ ਮੋਟੀ ਬਣਾ ਲਈ ਸੀਗੀ। ਤੇ ਇੱਥੇ ਵੀ ਸਾਨੂੰ ਬਹੁਤ ਵਧੀਆ ਲੰਗਰ ਲੱਗਿਆ ਤੇ ਸੇਵਾਦਾਰਾਂ ਦੇ ਬਹੁਤ ਵਧੀਆ ਪ੍ਰਬੰਧ ਸੀਗਾ। ਤੇ ਅਸੀਂ ਫਿਰ ਚਲੇ ਗਏ ਫੇਰ ਹੋਰ। ਇੱਥੇ ਪੁਲਿਸ ਜਿਹੜੀ ਮੁਲਾਜ਼ਮਾਂ ਦਾ ਸੀ, ਪੁਲਿਸ ਦਾ ਵੀ ਇੱਥੇ ਬਹੁਤ ਵਧੀਆ ਪ੍ਰਬੰਧ ਸੀਗਾ। ਜਿੱਥੇ ਤੱਕ ਤੁਸੀਂ ਫਤਿਹਗੜ੍ਹ ਦੇ ਵਿੱਚ ਤੁਸੀਂ ਆਏ ਹੋਵੋਗੇ ਤੇ ਦੇਖ ਸਕਦੇ ਹੋ, ਪੁਲਿਸਾਂ ਦੇ ਵੀ ਬਹੁਤ ਵਧੀਆ ਇੱਥੇ ਪ੍ਰਬੰਧ ਕੀਤੇ ਹੋਏ ਸੀ। ਹਰ ਥਾਂ 'ਤੇ ਮੋੜ 'ਤੇ ਪੁਲਿਸ ਰੱਖੀ ਸੀ, ਜਿਹੜੇ ਬੰਦਾ ਮਤਲਬ ਇਲਤ ਉਲਤ ਛੇੜਖਾਨੀ ਕਰਦਾ ਵਾ ਤੇ ਉਹ ਫੜਿਆ ਜਾ ਸਕਦਾ ਵਾ। ਇੱਥੇ ਬਹੁਤ ਵਧੀਆ ਬੱਚੇ ਵੀ ਇੱਥੇ ਜਿਹੜੇ ਸੀ ਸਕੂਲ ਦੇ, ਉਹ ਵੀ ਆਏ ਸੀਗੇ ਫਤਿਹਗੜ੍ਹ ਸਾਹਿਬ 'ਤੇ। ਮਤਲਬ ਇਹਨਾਂ ਨੂੰ ਸਿਖਾਇਆ ਜਾਂਦਾ ਵਾ ਫਤਿਹਗੜ੍ਹ ਸਾਹਿਬ ਦਾ ਇਤਿਹਾਸ, ਬਹੁਤ ਵਧੀਆ ਲੱਗਿਆ ਇਹਨਾਂ ਦਾ ਵੀ। ਇਹ ਤੋਂ ਬਾਅਦ ਸਾਡੀ ਸੰਗਤ ਥੋੜ੍ਹੀ ਮੋਟੀ ਰਹਿ ਗਈ ਸੀ ਵੀ ਪ੍ਰਸ਼ਾਦਾ ਪਾਣੀ ਛਕਣ ਤੋਂ, ਤੇ ਉਹਨਾਂ ਨੂੰ ਅਸੀਂ ਪ੍ਰਸ਼ਾਦਾ ਪਾਣੀ ਛਕਾਇਆ ਤੇ ਥੋੜ੍ਹਾ ਮੋਟਾ ਲੰਗਰ ਦਾ ਵੀ ਅਸੀਂ ਰਿਵਿਊ ਲਿੱਤਾ। ਤੇ ਮਿਲਦੇ ਹਾਂ ਫਿਰ। ਅਸੀਂ ਸੌਣ ਦਾ ਇੰਤਜ਼ਾਮ ਕੀਤਾ ਹੋਇਆ ਸੀ, ਬਾਕੀ ਜਾਂ ਟਰਾਲੀ 'ਚ ਸੀਗੀ, ਅਸੀਂ ਸਾਰੇ ਦੀਵਾਨ ਹਾਲ 'ਚ ਸੀਗੇ ਪਏ ਹੋਏ। ਦੇਖ ਸਕਦੇ ਹੋ ਤੇ ਕਿੰਨੀ ਸੰਗਤ ਪਈ ਆ। ਨੈਕਸਟ ਬਲੌਗ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।